ਮਾਤਾ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਪਿੱਤਲ ਦੇ ਭਾਂਡੇ ਕਲੀ ਕਰਦਿਆਂ ਦੇ ਕੰਮ ਕਰਦੇ ਨੂੰ?
40 ਸਾਲ।
40 ਸਾਲ?
ਹਾਂ, ਹੁਣ ਨਹੀਂ ਹੁੰਦੇ।
ਮਤਲਬ 6 ਕੁੜੀਆਂ ਤੁਸੀਂ ਕਹਿ ਰਹੇ ਹੋ ਤੁਹਾਡੀਆਂ ਹੈਗੀਆਂ ਨੇ, ਹਨਾ ਜੇ? ਤੇ 6 ਦਾ ਵਿਆਹ ਤੁਸੀਂ ਇੱਥੋਂ ਹੀ ਕੀਤਾ ਮਤਲਬ?
ਵਿਆਹ ਦੋ ਦਾ ਪਹਿਲੇ ਹੋ ਗਿਆ ਸੀ, ਬਾਅਦ ਵਿੱਚ ਚੁੰਨੀਆਂ ਚੜਾ ਚੜਾ ਕੇ ਕੋਈ ਭਰਾਵਾਂ ਮਦਦ ਕੀਤੀ, ਕੋਈ ਕੁੜੀਆਂ। ਹੁਣ ਵੀ ਸਭ ਨੂੰ ਪਤਾ ਮਹੀਨਾ ਦਾ ਜਵਾਈ ਇੱਕ ਵੀ ਇੱਥੇ ਮਰਿਆ, ਦੂਜਾ ਵੀ ਇੱਥੇ ਮਰਿਆ, ਤੀਜਾ ਵੀ ਇੱਥੇ, ਤੀਜੇ।
ਤੇ
ਕੁੜੀਆਂ ਆਵਣ, ਜਵਾਈ ਆ ਜਾਏ, ਦੋ ਹੈ ਨੂੰ, ਉਹ ਤੇ ਕਦੀ ਆਉਂਦਾ ਨਹੀਂ ਛੋਟਾ ਤੇ ਜ਼ਰੂਰੀ ਕੰਮ ਹੋਵੇ ਤਾਂ ਆਉਂਦਾ।
ਮੈਂ ਮਾਤਾ ਨਾਲ ਵੈਸੇ ਤਾਂ यहाँ पर 40 ਸਾਲ ਹੋ ਗਏ ਮੈਨੂੰ यहाँ पर ਰਹਿੰਦੇ ਹੋਏ, ਲੇਕਿਨ ਮਾਤਾ ਨਾਲ ਮੈਂ 2 ਸਾਲ ਹੋ ਗਏ ਜੁੜੇ ਹੋਏ ਤੇ ਇਹਨਾਂ ਦੀ ਜੋ ਵੀ ਹੈਲਪ ਹੁੰਦੀ ਹੈ ਮੇਰੇ ਤੋਂ ਕਰਦਾ।
ਪਰ ਜਿੱਦਾਂ ਹੁਣ ਆਹ ਕੰਮ ਕਰਦੇ ਪਏ ਹੋ ਤੁਸੀਂ, ਲੱਗਦਾ ਕਿ ਇਹ ਹੁਣ ਕੰਮ ਗਾਹਾਂ ਕਿੰਨੀ ਦੇਰ ਤੱਕ ਚੱਲੂਗਾ, ਕਿਉਂਕਿ ਤੁਹਾਡੀ ਉਮਰ ਵੀ ਕਾਫੀ ਜ਼ਿਆਦਾ ਹੋ ਚੁੱਕੀ ਹੈ?
ਉਹ ਛੱਡ ਦੇਣਾ ਮੈਂ ਤਾਂ ਨਹੀਂ, ਪਿਲਸਣ ਮੇਰੀ ਨਾਲ ਲੱਗ ਵੰਜੇ, ਮੈਂ ਘਰ ਬੈਠ।
ਕਹਿੰਦੇ ਇੱਕ ਸਮਾਂ ਹੁੰਦਾ ਸੀ ਜਦ ਲੋਕ ਪਿੱਤਲ ਦੇ ਭਾਂਡੇ ਆਮ ਤੌਰ ਦੇ ਉੱਤੇ ਘਰਾਂ ਦੇ ਵਿੱਚ ਵਰਤਿਆ ਕਰਦੇ ਸੀਗੇ ਔਰ ਉਹਨਾਂ ਪਿੱਤਲ ਦੇ ਭਾਂਡਿਆਂ ਦੇ ਵਰਤਣ ਦੇ ਨਾਲ ਇਹ ਗੱਲ ਆਖੀ ਜਾਂਦੀ ਸੀਗੀ ਕਿ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਕੱਟੀਆਂ ਜਾਂਦੀਆਂ ਨੇ। ਜਿੱਦਾਂ ਜਿੱਦਾਂ ਸਮਾਂ ਬਦਲਦਾ ਗਿਆ, ਪਿੱਤਲ ਦੇ ਭਾਂਡੇ ਜਿਹੜੇ ਨੇ ਉਹ ਘਟਦੇ ਗਏ। ਪਿੱਤਲ ਦੇ ਭਾਂਡਿਆਂ ਦੀ ਥਾਂ ਸਟੀਲ ਦੇ ਭਾਂਡਿਆਂ ਨੇ ਲੈ ਲਈ ਔਰ ਜਾਂ ਫਿਰ ਕਹਿ ਲਈਏ ਕਿ ਚਿਕਨੀ ਮਿੱਟੀ ਦੇ ਭਾਂਡਿਆਂ ਨੇ ਲੈ ਲਈ, ਜਾਂ ਫਿਰ ਅਜੋਕੇ ਸਮੇਂ ਦੀ ਗੱਲ ਕਰੀਏ ਤਾਂ ਮੈਲਾਮਾਈਨ ਜਾਂ ਇਦਾਂ ਦੇ ਹੋਰ ਕਈ ਜਿਹੜੇ ਨੇ ਵੈਰਾਈਟੀਆਂ ਦੇ ਭਾਂਡੇ ਜਿਹੜੇ ਨੇ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਵਿਕ ਰਹੇ ਨੇ। ਪਰ ਉਹਨਾਂ ਲੋਕਾਂ ਦਾ ਕੀ ਹੋਇਆ ਜਿਨ੍ਹਾਂ ਦੀ ਜ਼ਿੰਦਗੀ ਇਹਨਾਂ ਪਿੱਤਲ ਦੇ ਭਾਂਡਿਆਂ ਦੇ ਉੱਤੇ ਨਿਰਭਰ ਕਰਦੀ ਸੀ? ਕਿਉਂਕਿ ਜਿਹੜੇ ਪਿੱਤਲ ਦੇ ਭਾਂਡੇ ਅਮੂਮਨ ਘਰਾਂ 'ਚ ਵਰਤੇ ਜਾਂਦੇ ਸੀਗੇ, ਉਹਨਾਂ ਭਾਂਡਿਆਂ ਨੂੰ ਇੱਕ ਸਮੇਂ ਬਾਅਦ ਕਲੀ ਕਰਾਉਣਾ ਜਿਹੜਾ ਉਹ ਬੇਹੱਦ ਜ਼ਰੂਰੀ ਹੋ ਜਾਂਦਾ ਸੀਗਾ। ਕੀ ਹੋਇਆ ਉਹਨਾਂ ਲੋਕਾਂ ਦਾ ਜਿਹੜੇ ਪਿੱਤਲ ਦੇ ਭਾਂਡਿਆਂ ਨੂੰ ਕਲੀ ਕਰਕੇ ਆਪਣਾ ਗੁਜ਼ਾਰਾ ਕਰਦੇ ਸੀਗੇ? ਕੀ ਹੋਇਆ ਉਹਨਾਂ ਲੋਕਾਂ ਦਾ ਜਿਹੜੇ ਇਸ ਵਿਰਾਸਤ ਨੂੰ ਜਿਉਂਦਾ ਰੱਖਦੇ ਸੀਗੇ?
ਸੋ ਉਹਨਾਂ ਦੇ ਵਿੱਚੋਂ ਹੀ ਇੱਕ ਮਾਤਾ ਜੀ, ਅੱਜ ਅਸੀਂ ਤੁਹਾਨੂੰ ਉਹਨਾਂ ਨਾਲ ਮਿਲਾਵਾਂਗੇ। ਔਰ ਜੇਕਰ ਇਹਨਾਂ ਮਾਤਾ ਜੀ ਦੀ ਗੱਲ ਕਰੀਏ ਤਾਂ ਇਹ ਕਹਿੰਦੇ ਨੇ ਕਿ ਮੈਨੂੰ ਉਮਰ ਤਾਂ ਮੇਰੀ ਨਹੀਂ ਪਤਾ, ਪਰ ਜੋ ਇਹਨਾਂ ਨੂੰ ਦੇਖ ਕੇ ਲੱਗਦਾ ਹੈ ਤੇ ਇਹਨਾਂ ਦੀ ਉਮਰ ਘੱਟੋ ਘੱਟ 80 ਸਾਲ ਤੋਂ 90 ਸਾਲ ਦੇ ਵਿਚਾਲੇ ਇਹਨਾਂ ਦੀ ਉਮਰ ਲੱਗਦੀ ਹੈ। ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਇਹ ਅੱਜ ਵੀ ਉਸ ਵਿਰਾਸਤ ਨੂੰ ਜਿਉਂਦਾ ਰੱਖੀ ਬੈਠੇ ਨੇ ਜੋ ਕਿ ਸਾਡੇ ਪੁਰਾਣੇ ਸਮਿਆਂ ਤੋਂ ਚੱਲਦੀ ਆ ਰਹੀ ਹੈ, ਯਾਨੀ ਕਿ ਪਿੱਤਲ ਦੇ ਭਾਂਡਿਆਂ ਨੂੰ ਕਲੀ ਕਰਾਉਣ ਦੀ ਜਿਹੜੀ ਹੈਗੀ ਹੈ ਰਵਾਇਤ ਜਿਹੜੀ ਹੈ ਉਹ ਹੱਲੇ ਵੀ ਇੱਥੇ ਜਾਰੀ ਹੈ। ਔਰ ਵੱਡੀ ਗੱਲ ਦੇਖਣ ਵਾਲੀ ਇਹ ਹੈਗੀ ਹੈ ਕਿ ਇਹ ਸਾਰਾ ਕੰਮ ਚੰਡੀਗੜ੍ਹ ਦੇ ਸੈਕਟਰ 22 ਦੇ ਵਿੱਚ ਕਰਦੇ ਨੇ। ਮਾਤਾ ਜੀ ਦਾ ਨਾਂ ਸਤਵੰਤ ਹੈ, ਸਰਦਾਰਨੀ ਸਤਵੰਤ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਉਮਰ ਦੇ ਵਿੱਚ ਵੀ ਆਪਣਾ ਗੁਜ਼ਾਰਾ ਕਰਨ ਲਈ, ਆਪਣੀ ਜ਼ਿੰਦਗੀ ਨੂੰ ਕਹਿ ਸਕਦੇ ਹਾਂ ਕਿ ਸੌਖਾਵੇਂ ਤਰੀਕੇ ਨਾਲ ਚਲਾਉਣ ਦੀ ਕੋਸ਼ਿਸ਼ ਜਿਹੜੀ ਹੈ ਉਸ ਦੇ ਵਿੱਚ ਲੱਗੇ ਹੋਏ ਨੇ। ਮਾਤਾ ਜੀ ਨਾਲ ਜ਼ਰੂਰ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੇ ਪਰਿਵਾਰ 'ਚ ਕੌਣ-ਕੌਣ ਹੈ, ਕਦੋਂ ਤੋਂ ਇਹ ਕੰਮ ਕਰ ਰਹੇ ਨੇ ਔਰ ਹੁਣ ਕੀ ਔਖ ਜਿਹੜੀ ਹੈ ਉਹ ਆਉਂਦੀ ਆ। ਸੋ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਮਾਤਾ ਜੀ, ਠੀਕ ਹੋ?
ਠੀਕ ਹੈ।
ਮਾਤਾ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਪਿੱਤਲ ਦੇ ਭਾਂਡੇ ਕਲੀ ਕਰਦਿਆਂ ਦੇ ਕੰਮ ਕਰਦੇ ਨੂੰ?
40 ਸਾਲ।
40 ਸਾਲ?
ਹਾਂ, ਹੁਣ ਨਹੀਂ ਹੁੰਦੇ। ਹੁਣ ਬਸ ਗਈ। ਹੋਰ।
ਤੇ 40 ਸਾਲ ਤੋਂ ਤੁਸੀਂ ਲਗਾਤਾਰ ਕੰਮ ਕਰ ਰਹੇ ਹੋ, ਤੇ ਕੰਮ ਸ਼ੁਰੂ ਕਿੱਦਾਂ ਕੀਤਾ ਸੀਗਾ, ਕਿਸ ਤਰੀਕੇ ਤੁਹਾਡੇ ਹੱਥ?
ਦੇ ਨਾਲ ਬੈਠੇ ਰਹੇ, ਆਦਮੀ ਸੇ ਸਿੱਖਦਾ, ਉਹ ਅਧਰੰਗ ਹੋ ਗਿਆ ਸੀ। ਛੇ ਕੁੜੀਆਂ, ਫਿਰ ਰੋਟੀ ਕਮਾਣੇ ਵਾਲਾ ਹੋਰ ਵਾਲੀ ਕੋਈ ਨਾ। ਫਿਰ ਮੈਂ ਉਹਦੇ ਨਾਲ ਬੈਠ ਰਹੀ, ਫਿਰ ਸਾਰਿਆਂ ਨੂੰ ਪਤਾ 9 ਸਾਲ, ਉਹ ਫਿਰ ਖਤਮ ਹੋ ਗਿਆ। ਫਿਰ ਇਹਨਾਂ ਆਖਿਆ ਇਹ ਬਜਵਾੜਿਆਂ ਦਾ ਸਾਰਿਆਂ, ਭਾਈ ਤੂੰ ਬੈਠੀ ਰਹੋ, ਰੋਟੀ ਖਾਂਦੀ ਰਹੋ। ਮੈਂ ਇੱਥੇ ਬੈਠੀ। ਮੈਂ ਨਾ ਕੋਈ ਕਿਰਾਇਆ ਦੇਣੀ, ਨਾ ਦੁਕਾਨ ਹੈ, ਨਾ ਕੁਛ ਵੀ ਨਹੀਂ ਹੈ। ਇਹ ਤੇ ਰੱਬ ਪਾ ਪਾ ਕੇ ਦੇ ਬੰਦਾ ਕੋਈ ਕਦੀ ਕੋਈ ਕਦੀ, ਬਸ ਹੋਰ ਕੋਈ।
ਮਤਲਬ 6 ਕੁੜੀਆਂ ਤੁਸੀਂ ਕਹਿ ਰਹੇ ਹੋ ਤੁਹਾਡੀਆਂ ਹੈਗੀਆਂ ਨੇ, ਹੈ ਨਾ ਜੇ? ਤੇ ਛੇਆਂ ਦਾ ਵਿਆਹ ਤੁਸੀਂ ਇੱਥੋਂ ਹੀ ਕੀਤਾ ਮਤਲਬ?
ਇੱਕ ਵਿਆਹ ਦੋ ਦਾ ਪਹਿਲੇ ਹੋ ਗਿਆ ਸੀ, ਬਾਅਦ ਵਿੱਚ ਚੁੰਨੀਆਂ ਚੜਾ ਚੜਾ ਕੇ ਕੋਈ ਭਰਾਵਾਂ ਮਦਦ ਕੀਤੀ ਭਾਈ ਕੁੜੀ। ਬਸ ਇਸ ਤਰ੍ਹਾਂ ਗਰੀਬੀ ਦਾ ਵਿੱਚ ਆਪਣੇ ਆਪਣੇ ਘਰ ਤੁਰ ਗਏ ਸਾਰੇ।
ਤੇ ਹੁਣ ਜੇ ਪਰਿਵਾਰ 'ਚ ਗੱਲ ਕਰੀਏ, ਤੁਹਾਡੀਆਂ ਕੁੜੀਆਂ ਜਿਹੜੀਆਂ ਨੇ, 6 ਕੁੜੀਆਂ ਤੁਸੀਂ ਦੱਸੀਆਂ ਨੇ, ਛੇਆਂ ਦਾ ਵਿਆਹ ਹੋ ਚੁੱਕਿਆ ਹੋਇਆ, ਉਹਨਾਂ ਦੇ ਪਰਿਵਾਰ 'ਚ ਕੌਣ ਕੌਣ ਆ?
ਚਾਰ ਜਵਾਈ ਮਰ ਗਏ ਨੇ। ਇੱਕੀ ਕੋਲ ਇੱਕ ਕੁੜੀ ਏ ਤੇ ਉਹਦਾ ਘਰ ਵਾਲਾ ਕੋਈ ਨਹੀਂ। ਦੂਜੀ ਕੋਲ ਕੁੜੀ ਮੁੰਡਾ ਹੈ, ਉਹਦਾ ਵੀ ਘਰ ਵਾਲਾ ਮਰ ਗਿਆ। ਦੂਜੀ ਕੋਲ ਇੱਕ ਕੁੜੀ ਮੁੰਡਾ ਹੈ, ਉਹਦਾ ਵੀ ਘਰ ਵਾਲਾ ਮਰ ਗਿਆ। ਦੂਜੀ ਕੋਲ ਕੁੜੀ ਮੁੰਡਾ ਹੈ। ਤਿੰਨਾਂ ਕੋਲ, ਚਾਰਾਂ ਦੇ ਘਰ ਵਾਲੇ ਮਰ ਗਏ। ਬਸ ਕੁੜੀ ਦੋ ਕੋਲ ਹੈ, ਇੱਕੀ ਕੋਲ ਦੋ ਕੁੜੀਆਂ ਨੇ, ਤਿੰਨ ਕੁੜੀਆਂ ਨੇ ਤੇ ਉਹਦਾ ਆਦਮੀ ਜਿਉਂਦਾ ਹੈ। ਦੂਸਰੀ ਕੋਲ ਇੱਕ ਕੁੜੀ, ਉਹਦਾ ਆਦਮੀ ਜਿਉਂਦਾ, ਉਹਦਾ ਹੀ ਮੁੰਡਾ ਕੁੜੀ ਮਰ ਗਏ। ਬਸ ਸਾਰੀ ਕੁੜੀਆਂ ਵੀ ਦੁਖੀ ਤੇ ਆਪ।
ਤੇ ਤੁਹਾਡੇ ਨਾਲ ਇੱਥੇ ਫਿਰ ਤੁਸੀਂ ਚੰਡੀਗੜ੍ਹ ਕਿੱਥੇ ਰਹਿੰਦੇ ਹੋ?
37 ਸੈਕਟਰ।
37 ਸੈਕਟਰ ਤੁਹਾਡਾ ਆਪਦਾ ਘਰ ਹੈ?
ਹਾਂ, ਆਪਣਾ ਘਰ, 14 ਦੀ ਕਲੋਨੀ ਦੇ ਤਰਫ ਇੰਦਰਾ ਦੇ।
ਰੈਵੋਲੂਸ਼ਨ ਤੋਂ ਮਿਲਿਆ ਦਾ।
ਉਹ ਤਾਂ ਕਿਸ਼ਤਾਂ ਦਿੰਦੇ ਆ ਬੈਠੇ ਬੈਠੇ, ਬਿਜਲੀ ਪਾਣੀ ਦਾ ਸਾਰਾ ਜ਼ਿਕਰ ਦੂਜੇ ਨੂੰ ਆਉਂਦਾ, ਇੰਜ ਬਿੱਲ ਪੈ।
ਮਤਲਬ ਬਿਜਲੀ ਪਾਣੀ ਦਾ ਖਰਚਾ ਜਾਂ ਜੋ ਵੀ ਕਿਸ਼ਤ ਕੁਸ਼ਤ ਤੁਹਾਡੀ ਜਾਂਦੀ ਹੈ?
ਦਿੰਦੀ ਪਈ, ਦਿੰਦੀ ਪਈ, ਹੁਣ ਨਹੀਂ ਦਿੱਤਾ। ਹੁਣ ਤਾਂ ਬਸ ਹੋਈ ਪਈ। 2 ਮਹੀਨੇ ਹੋ ਗਏ ਐਕਸੀਡੈਂਟ।
ਤੇ ਤੁਹਾਡੇ ਨਾਲ ਇੱਥੇ ਰਹਿੰਦਾ ਕੌਣ ਆ? ਤੁਸੀਂ ਕਿਹਾ ਕਿ ਤੁਹਾਡੇ ਬੱਚਿਆਂ, ਕੁੜੀਆਂ ਦਾ ਵਿਆਹ ਹੋ ਚੁੱਕਿਆ ਹੋਇਆ।
ਤੇ ਕੁੜੀ ਦਾ ਵਿਆਹ ਹੋ ਚੁੱਕਿਆ, ਕੁੜੀਆਂ ਦੇ ਘਰ ਕਿੱਥੇ ਬਹਿ, ਆਪਣਾ ਮਕਾਨ ਹੈ, ਆਪਣੀ ਜਗ੍ਹਾ ਬੈਠੀ ਹੋਈ ਹੈ। ਜਿਹਦਾ ਦਿਲ ਕਰੇ ਆ ਜਾਏ ਦਿਲ ਦੇ। ਹੁਣ ਬਿਮਾਰ ਰਹੀ, ਪੀਜੀਆਈ ਦਾਖਲ ਰਹੀ ਕੁੜੀ, ਮਹੀਨਾ ਰਾਤ ਇੱਥੇ ਲੱਗ ਗਈ। ਜਿਹੜਾ ਬਿਮਾਰ ਹੁੰਦਾ ਪੀਜੀਆਈ ਲੈ ਆਉਂਦੇ, ਸਾਰੇ ਇੱਥੇ ਮੇਰੇ ਕੋਲ ਹੀ ਰਹਿੰਦੇ। ਹੁਣ ਵੀ ਸਭ ਨੂੰ ਪਤਾ, ਮਹੀਨਾ ਲਾ ਜਵਾਈ ਇੱਕ ਵੀ ਇੱਥੇ ਮਰਿਆ, ਦੂਜਾ ਵੀ ਇੱਥੇ ਮਰਿਆ, ਤੀਜਾ ਵੀ ਇੱਥੇ ਪੀਜੀਆਈ, ਸਭ ਨੂੰ ਪਤਾ।
ਤੇ ਇੱਥੇ ਰਹਿੰਦਾ ਕੌਣ ਆ ਤੁਹਾਡੇ ਨਾਲ ਫਿਰ?
ਮੈਂ ਆਪ ਇਕੱਲੀ ਰਹਿੰਦੀ, ਕੁੜੀਆਂ।
ਇਕੱਲੇ ਰਹਿੰਦੇ ਹੋ?
ਹਾਂ, ਇਕੱਲੀ ਰਹਿੰਦੀ।
ਤੇ ਜੇ
ਸਭ ਨੂੰ ਪਤਾ। ਉਮਰ ਲੱਗ ਗਈ, ਇੱਥੇ ਬੈਠੇ ਇਕੱਲੇ।
ਤੇ ਫਿਰ ਮਤਲਬ ਜੇ ਖੁਦਾ ਨਾ ਖਾਸਤਾ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਆ ਜਾਂਦੀ, ਬਿਮਾਰੀ ਹੋ ਜਾਂਦੀ ਹੈ?
ਕੁੜੀ ਲੈ ਜਾਂਦੀ ਛੋਟੀ, ਸਭ ਤੋਂ ਛੋਟੀ ਲੈ ਜਾ। ਹੁਣ ਵੀ ਉਹਦੇ ਕੋਲ ਮਹੀਨਾ ਹੋ ਗਿਆ ਗਈ ਨੂੰ, ਲੈ ਕੇ ਅਗਲੇ ਐਤਵਾਰ ਜੇ ਅਸੀਂ ਨਸੇ ਐਸੇ ਲੈ। ਹੁਣ ਫਿਰ ਚਲਾ ਜਾਣਾ। ਹੁਣ ਉਹ ਤੁਹਾਡੇ ਸਾਹਮਣੇ ਹੀ ਗੱਲ ਹੋਈ। ਉਹ ਵੱਡੀ ਕੁੜੀ ਜਮਨਾ ਨਗਰ ਵਾਲੀ ਸਾਡੀ ਆ ਰਹੀ ਹੈ ਕਾ। ਹੁਣ ਆਈ ਤੇ ਤਾਂ ਪਤਾ ਨਹੀਂ ਤੇ ਬਸ ਚਲੇ ਜਾਣਾ ਕੁੜੀ ਕੋਲ, ਛੋਟੀ ਕੋਲ। ਬਸ ਗੱਲ ਤੇ ਇਹ ਵੇ, ਜਿਸ ਲਈ ਹਿੰਮਤ ਹੋਈ ਆਪਣੇ ਘਰ ਬੈਠਾ ਰਿਹਾ, ਕਰਦਾ ਰਿਹਾ ਕੰਮ ਤੇ ਬੈਠਾ ਰੋਟੀ ਖਾ ਲਈ। ਸਭ ਨੂੰ ਪਤਾ, ਇੱਥੇ ਹੀ ਪਤਾ, ਕਲੋਨੀ 'ਚ ਹੀ ਪਤਾ ਸਭ ਨੂੰ ਭਈ ਇਹ ਕੋਈ ਨਹੀਂ।
ਮਤਲਬ ਉਦਾਂ ਤੁਸੀਂ ਘਰ 'ਚ ਇਕੱਲੇ ਹੀ ਰਹਿੰਦੇ ਹੋ, ਹੈ ਨਾ ਕੋਈ?
ਇਕੱਲੇ ਰਹਿੰਦੇ।
ਤੇ
ਕੁੜੀਆਂ ਆਵਣ, ਜਵਾਈ ਆ ਜਾਏ, ਦੋ ਹੈ ਨੂੰ, ਉਹ ਤੇ ਕਦੀ ਆਉਂਦਾ ਨਹੀਂ ਛੋਟਾ, ਤੇ ਜ਼ਰੂਰੀ ਕੰਮ ਹੋਵੇ ਤਾਂ ਆਉਂਦਾ। ਉਹਦੇ ਤਿੰਨੇ ਕੁੜੀਆਂ ਨੇ, ਮੁੰਡਾ ਕੋਈ ਨਹੀਂ, ਮੁੰਡਾ ਹੋਇਆ ਹੀ ਮਰ ਗਿਆ। ਬਸ।
ਤੇ ਫਿਰ ਜਦੋਂ ਪਿੱਛੇ ਮੈਨੂੰ ਪਤਾ ਲੱਗਿਆ ਸੀ ਤੁਸੀਂ ਡਿੱਗੇ ਵੀ ਸੀਗੇ, ਪੌੜੀਆਂ 'ਚ ਤੁਸੀਂ ਡਿੱਗ ਗਏ ਸੀਗੇ, ਫਿਰ ਉਸ ਵਕਤ ਤੁਸੀਂ ਕਿੱਥੇ ਸੀਗੇ? ਉਸ ਵਕਤ ਇੱਥੇ ਸੀਗੇ?
ਛੋਟੀ ਕੁੜੀ ਕੋਲ।
ਅੱਛਾ, ਫੁਆੜੇ ਛੋਟੀ ਕੁੜੀ ਕੋਲ ਸੀਗੇ?
ਛੋਟੀ ਕੁੜੀ ਕੋਲ ਹੀ ਰਹਿੰਦੀ। ਅੱਖਾਂ ਦੇ ਆਪਰੇਸ਼ਨ ਹੋਏ, ਲੈਂਸ ਪਵਾਏ, ਉਸੇ ਹੀ ਪਵਾਏ। ਚਲ ਇਹ ਦਵਾਈਆਂ ਵੀ ਹੁਣ ਵੀ ਪਏ। ਮੈਂ ਕਿ ਪਤਾ ਉਹ ਹੀ ਲੈ ਕੇ ਦੇ ਗਿਆ ਮਹੀਨੇ ਦੀ। ਫਿਰ ਆਏਗਾ, ਫਿਰ ਦੇ ਜਾਏਗਾ। ਮਹੀਨਾ ਮਹੀਨੇ ਦੀ ਦਵਾਈ ਦੇ ਬੰਦਾ। ਬਸ।
ਤੇ ਇੱਥੇ ਫਿਰ ਇੱਥੇ ਘਰ ਕਿੱਦਾਂ ਚੱਲਦਾ ਹੈ? ਇੱਥੇ ਤੁਸੀਂ ਰੋਟੀ ਪਾਣੀ ਕਿੱਦਾਂ ਕਰਦੇ ਹੋ?
ਮੇਰਾ ਖਰਚਾ ਕੋਈ ਨਹੀਂ। ਕਿਲੋ ਦੁੱਧ ਲਵਾਂ, 3 ਦਿਨ ਲੱਗ ਪੈਂਦੇ। ਮੈਂ ਰੋਟੀ ਕਦੀ ਪਕਾਈ ਨਹੀਂ। ਅਰੇ ਹੁਣ ਮਹੀਨਾ ਹੋ ਗਿਆ, ਜੇ ਅੱਜ 8 ਦਿਨ ਹੋ ਗਏ, ਮੈਂ ਇੱਕ ਦਿਨ ਰੋਟੀ ਦੀ ਪਕਾਈ ਤੇ ਸਬਜ਼ੀ ਚਾੜੀ। ਰਸਨ ਪੈਕਟ ਲੈ ਕੇ ਦੇ ਗਏ, ਅਜੇ ਉਹ ਹੀ ਖਾਂਦੀ ਪਈ ਸਵੇਰੇ ਸ਼ਾਮ।
ਤੇ ਫਿਰ ਰੋਟੀ ਕਿੱਥੋਂ ਕੁ ਲੈਂਦੇ, ਰੋਟੀ ਕਿੱਦਾਂ ਖਾਂਦੇ ਹੋ?
ਖਾਂਦੀ ਕੋਈ ਨਹੀਂ। 6-7 ਦਿਨ ਹੋ ਗਏ ਰੋਟੀ ਮੂੰਹ ਨਹੀਂ ਲਾਈ, ਰਸਾ ਤੇ।
ਨਹੀਂ ਪੱਕਦੀ ਨਾ ਪਕਾ। ਹੁਣ ਕੁੜੀ ਆਏਗੀ ਕੱਲ੍ਹ, ਤੁਹਾਡੇ ਸਾਹਮਣੇ ਹੀ ਗੱਲ ਹੋਈ ਹੈ, ਕੱਲ੍ਹ ਆਵਾਂਗੀ। ਆਖ ਛੱਡਦੀ ਨੇ ਕੋਈ ਬਾਤ, ਕੋਈ ਕੁਝ ਹੈ। ਇਹ ਬੀਪੀ ਹੋਇਆ, ਸ਼ੂਗਰ ਹੋਈ, ਇਹਨਾਂ ਸਾਰੀਆਂ ਕੁੜੀਆਂ ਨੇ, ਚਾਰ ਅੱਠ ਚਾਹੇ ਦੋ ਕੁੜੀਆਂ ਬੱਚੀ ਹੈ, ਸਾਰੇ ਕਹਿੰਦੇ ਨੇ ਮਾਂ ਨਹੀਂ, ਪਿਓ ਨਹੀਂ। ਚੰਮ ਕੁੜੀਆਂ ਨੂੰ ਸ਼ੂਗਰ ਵੀ ਹੈ, ਬੀਪੀ ਵੀ ਹੈ, ਫਿਰ ਜੇ ਨਹੀਂ ਆਉਣੇ ਦੇ ਨਹੀਂ ਚੱਲ ਸਕਦੀ ਨਾ ਮੈਂ ਸ਼ੂਗਰ ਹੈ ਨਾ ਬੀਪੀ ਹੈ, ਕੁਛ ਨਹੀਂ, ਇਹ ਗਿਰੇ ਨਾਲ ਬਹੁਤ।
ਤੇ 90 ਸਾਲ ਦੀ ਤੁਹਾਡੀ ਉਮਰ ਹੋ ਗਈ ਆ, ਤੁਸੀਂ ਕਹਿ ਰਹੇ ਹੋ 40 ਸਾਲ ਤੁਹਾਨੂੰ ਇਹ ਕੰਮ ਕਰਦਿਆਂ ਨੂੰ ਹੋ ਗਿਆ।
40 ਸਾਲ ਹੋ ਗਏ ਤੇ 9 ਸਾਲ ਆਦਮੀ ਨਾਲ ਕੀਤਾ, ਇਹ 21 31 ਸਾਲ ਹੋ ਗਏ ਮੈਨੂੰ।
ਮਤਲਬ 31 ਸਾਲ ਕੱਲਿਆਂ ਬੈਠਿਆਂ ਹੋ ਗਏ।
ਕੱਲੇ ਹੋ ਗਿਆ ਬੈਠੇ, ਸਭ ਨੂੰ ਪਤਾ, ਕੋਈ ਕੋਈ ਝੂਠ ਥੋੜਾ ਮਾਰਦਾ।
ਪਰ ਲੱਗਦਾ ਨਹੀਂ ਕਿ ਆਹ ਜਿਹੜਾ ਕੰਮ ਤੁਸੀਂ ਕਰਦੇ ਹੋ, ਇਹ ਕੰਮ ਹੁਣ ਘਟ ਗਿਆ ਹੋਇਆ ਬਿਲਕੁਲ ਹੀ, ਜਾਂ ਕਹਿ ਲਈਏ ਖਤਮ ਕਿਨਾਰੇ ਹੋ ਗਿਆ ਹੋਇਆ?
ਕੰਮ ਹੈ ਨਹੀਂ, ਕੰਮ ਹੈ ਨਹੀਂ, ਕੰਮ ਹੁਣ ਹੈ ਨਹੀਂ। ਕਦੀ ਆ ਜਾਵੇ, ਆ ਜਾਵੇ। ਹੁਣ ਸਵੇਰ ਦੇ ਤੁਸੀਂ ਬੈਠੇ, ਕੋਈ ਆਏ? ਕਦੀ ਆ ਜਾਵੇ, ਆ ਜਾਵੇ ਕੋਈ। ਚਾਰ ਚਾਰ ਜਣੇ ਆਦਮੀ ਦੀ ਗੱਲ।
ਮਹੀਨੇ 'ਚ ਕਿੰਨੇ ਕਿੰਨੇ ਕੁ ਲੋਕ ਆ ਜਾਂਦੇ ਤੁਹਾਡੇ ਕੋਲ? ਮੈਂ ਮਹੀਨੇ ਦੀ ਗੱਲ ਕਰਾਂ।
ਮਹੀਨੇ ਦਾ ਕੋਈ ਪਤਾ ਨਹੀਂ, ਕਦੀ ਕੋਈ ਆ ਗਿਆ 2 ਮਹੀਨੇ ਬਾਅਦ, ਮਹੀਨੇ ਬਾਅਦ। ਹੁਣ ਇਹ ਮਹੀਨੇ ਬਾਅਦ ਆਈ ਹੈ, ਦੋ ਚਾਰ ਕੜਛੀਆਂ। ਸਾਰਾ ਦਿਨ ਬਹਿਣਾ ਹੀ ਹੈ। ਇਹ ਹੁਣ ਇਹ ਇੱਥੇ ਕਰਦਾ ਆਪਣਾ ਰੋਟੀ ਦੇ।
ਤੇ ਇੱਧਰ ਤੁਹਾਨੂੰ ਮੈਂ ਤਸਵੀਰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਇੱਧਰ ਇੱਕ ਸੱਜਣ ਹੈਗੇ ਨੇ ਜੋ ਕਿ ਮਾਤਾ ਜੀ ਦੀ ਅਕਸਰ ਜਿਹੜੇ ਆ ਮਦਦ ਵੀ ਕਰਦੇ ਨੇ ਔਰ ਤਸਵੀਰਾਂ ਤੁਹਾਨੂੰ ਉਹਨਾਂ ਦੀ ਦਿਖਾਵਾਂਗੇ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਮਾਤਾ ਜੀ ਇੱਥੇ ਬੈਠੇ ਹੋਏ ਨੇ। ਮਾਤਾ ਜੀ ਦੇ ਜਿਹੜੇ ਮਦਦਗਾਰ ਨੇ, ਜੋ ਮਦਦ ਕਰਦੇ ਨੇ। ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਰਾਜੇਸ਼ਵਰ ਕੁਮਾਰ ਹੈ।
ਰਾਜੇਸ਼ਵਰ ਜੀ, ਕਿੰਨਾ ਸਮਾਂ ਹੋ ਗਿਆ ਤੁਸੀਂ ਮਾਤਾ ਜੀ ਦੇ ਨਾਲ ਜੁੜੇ ਹੋਏ ਹੋ ਔਰ ਕਿੰਨੇ ਸਮੇਂ ਤੋਂ ਤੁਸੀਂ ਜਿਹੜਾ ਹੈ ਮਾਤਾ ਜੀ ਦੀ ਮਦਦ ਕਰ ਰਹੇ ਹੋ? ਕਿਉਂਕਿ ਮੈਂ ਦੇਖ ਰਿਹਾ ਤੁਸੀਂ ਭਾਂਡੇ ਮਾਤਾ ਜੀ ਨੇ ਘੋਲ ਦਿੱਤੇ ਸੀਗੇ, ਜੋ ਉਹਨਾਂ ਦਾ ਸੋਲੂਸ਼ਨ ਹੁੰਦਾ, ਔਰ ਉਸ ਤੋਂ ਬਾਅਦ ਤੁਸੀਂ ਉਹਨਾਂ ਤੋਂ ਸਾਫ਼ ਸਫਾਈ ਦਾ ਕੰਮ ਤੁਸੀਂ ਕਰ ਰਹੇ ਹੋ।
ਹਾਂਜੀ। ਅੱਛਾ। ਮੈਂ ਮਾਤਾ ਨਾਲ ਵੈਸੇ ਤਾਂ यहाँ पर 40 ਸਾਲ ਹੋ ਗਏ ਮੈਨੂੰ यहाँ पर ਰਹਿੰਦੇ ਹੋਏ, ਲੇਕਿਨ ਮਾਤਾ ਨਾਲ ਮੈਂ 2 ਸਾਲ ਹੋ ਗਏ ਜੁੜੇ ਹੋਏ। ਤੇ ਇਹਨਾਂ ਦੀ ਜੋ ਵੀ ਹੈਲਪ ਹੁੰਦੀ ਹੈ, ਮੇਰੇ ਤੋਂ ਕਰਦਾ ਮੈਂ।
ਮਾਤਾ ਕਹਿੰਦੇ ਮੈਂ ਚੱਲ ਫਿਰ ਨਹੀਂ ਪਾਉਂਦੀ, ਫਿਰ ਤੁਸੀਂ ਉਹਨਾਂ ਦੀ ਮਦਦ ਕਰਦੇ ਹੋ ਇੱਥੇ ਘਰੋਂ ਲਿਆਉਣ ਤੱਕ, ਇੱਥੇ ਪਹੁੰਚਾਉਣ ਤੱਕ?
ਹਾਂਜੀ, ਸਕੂਟਰ ਤੇ ਲਿਆਂਦਾ ਤੇ ਛੱਡ ਆਉਂਦਾ। ਬਸ ਜਿੰਨੀ ਵੀ ਜੋ ਵੀ ਹੈਲਪ ਹੁੰਦੀ ਕਰ ਦਿੰਦਾ।
ਕਦੀ ਇਦਾਂ ਦਾ ਕੋਈ ਚੈਲੰਜ ਆਇਆ ਕਿ ਜਿਹਦੇ ਵਿੱਚ ਮਤਲਬ ਤੁਹਾਨੂੰ ਲੱਗਿਆ ਹੋਵੇ ਕਿ ਮਾਤਾ ਬਿਮਾਰ ਹੋ ਗਈ ਹੈ, ਪਰਿਵਾਰਕ ਮੈਂਬਰਾਂ ਨੂੰ ਬੁਲਾਇਆ ਹੋਵੇ, ਕੁਝ ਕੁਝ ਇਦਾਂ ਕਦੀ ਹੋਇਆ ਅੱਜ ਤੱਕ?
ਹਾਂ, ਹੋਇਆ। ਇਹ ਮਾਤਾ ਦੀ ਜਿਹੜੀ ਕੁੜੀਆਂ ਆ, ਉਹਨਾਂ ਦਾ ਫੋਨ ਫੋਨ ਆ ਜਾਂਦੇ ਆ। ਦੱਸ ਦਿੰਦਾ ਉਹਨਾਂ ਦੀ ਜੋ ਵੀ ਕਿ ਵੀ ਇਸ ਤਰ੍ਹਾਂ ਤਰ੍ਹਾਂ ਵੀ ਬਿਮਾਰ ਹੈ ਜਾਂ ਜੋ ਵੀ ਹੈ, ਤੇ ਉਹ ਆ ਜਾਂਦੀਆਂ, ਉਹ ਆ ਕੇ ਲੈ ਜਾਂਦੀਆਂ ਫਿਰ। ਉਹ ਵੀ ਪੇਸ਼ੈਂਟ ਹੈ।
ਅੱਛਾ, ਉਹ ਵੀ ਪੇਸ਼ੈਂਟ ਨੇ। ਉਹਨਾਂ ਨੂੰ ਕੀ ਪ੍ਰੋਬਲਮ ਹੈ?
ਹੈ ਜੀ?
ਉਹਨਾਂ ਨੂੰ ਕੋਈ ਪ੍ਰੋਬਲਮ ਹੈਗੀ ਹੈ?
ਇਹ ਮੈਂ ਨਹੀਂ ਦੇਖਿਆ, ਲੇਕਿਨ ਪੇਸ਼ੈਂਟ ਹੈ ਉਹ ਵੀ।
Patient।
ਉਹ ਵੀ ਬੈੱਡ ਤੇ ਹੀ ਹੈ।
ਅੱਛਾ, ਸੋ ਤੁਹਾਨੂੰ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਮਾਤਾ ਜੀ ਨਾਲ ਆਪਾਂ ਜ਼ਰੂਰ ਦੁਬਾਰਾ ਤੋਂ ਗੱਲ ਕਰਾਂਗੇ। ਤਾਂ ਮਾਤਾ ਜੀ, ਜਿਹੜੇ ਰਜੇਸ਼ਵਰ ਕੁਮਾਰ ਜੀ ਨੇ ਤੁਹਾਡੇ ਨਾਲ ਜਿਹੜੇ ਤੁਹਾਡੀ ਮਦਦ ਕਰਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਤੁਹਾਡੀ ਬੇਟੀ ਹੈਗੀ ਹੈ, ਉਹ ਵੀ ਮਰੀਜ਼ ਹੈ, ਉਹਨਾਂ ਨੂੰ ਵੀ ਕੋਈ ਪ੍ਰੋਬਲਮ ਹੈਗੀ? ਤੁਹਾਡੀ ਬੇਟੀ ਨੂੰ ਵੀ ਕੋਈ ਪ੍ਰੋਬਲਮ ਹੈਗੀ ਹੈ?
ਬੇਟੀ ਆਪਣੇ ਆਪਣੇ ਘਰ ਠੀਕ ਨੇ, ਮੈਂ ਕੋਈ, ਸਭ ਠੀਕ। ਕਿਹੜਾ ਆਦਮੀ ਮਰ ਗਏ ਨੇ, ਚੱਲ ਆਪੇ ਮੈਂ ਖਾ ਲੈਂਦੀ। ਇਹਦੀ ਵੱਡੀ ਦੀ ਪਿਲਸਣ ਆਉਂਦੀ ਹੈ ਮੈਸ ਚ, ਦੂਜੀ ਦਾ ਮੁੰਡਾ ਕਰਦਾ, ਉਹ ਰੋਟੀ ਖਾ ਲੈਂਦੀ। ਬਸ ਇਸ ਤਰ੍ਹਾਂ ਗੁਜ਼ਾਰਾ। ਦੂਜੇ ਦਾ ਹੀ ਮੁੰਡਾ ਹੈ। ਹਾਂ, ਦੋ ਦਾ ਹੈ ਮੁੰਡੇ, ਇੱਕ ਨਹੀਂ ਮੁੰਡਾ, ਇੱਕ ਦਾ ਨਹੀਂ ਮੁੰਡਾ। ਜਿਹੜੀ ਸਭ ਤੋਂ ਵੱਡੀ ਨਾ, ਉਹਦੀ ਪਿਲਸਣ ਆਉਂਦੀ ਗੌਰਮੈਂਟ।
ਅੱਛਾ, ਸਰਕਾਰੀ ਪੈਨਸ਼ਨ ਉਹਨਾਂ ਦੀ?
ਸਭ ਤੋਂ ਵੱਡੀ ਐਮਐਸ ਦੀ ਨੌਕਰੀ ਕਰਦਾ ਹੈ ਚੰਡੀ ਮੰਦਰ, ਇੱਥੇ ਹੀ ਮਰੇ।
ਤੇ ਇਹ ਜਿਹੜੀ ਇਹ ਜੀ ਤੁਸੀਂ ਕਹੇ ਤੁਹਾਡੇ ਕੋਲ ਕੋਈ ਦੁਕਾਨ ਨਹੀਂ, ਕੋਈ ਕੁਝ ਨਹੀਂ, ਫਿਰ ਆਹ ਜਿਹੜਾ ਬਣਾਇਆ ਹੋਇਆ, ਇਹ ਕਿੱਦਾਂ ਬਣਿਆ?
ਇਹ ਮੰਨੀ ਮਾਰੇ ਤੋਂ ਕੋਈ ਬੰਦਾ ਆਇਆ ਇੱਥੇ, ਸਕੂਲ ਪੜ੍ਹਿਆ ਸੀ।
ਅੱਛਾ।
ਉਹ ਵੇਖਦਾ ਹੀ, ਰੋਜ਼ ਆਉਂਦਾ ਬਹਿੰਦਾ ਸੀ, ਉਹ ਵੱਡਾ ਅਫਸਰ ਬਣ ਗਿਆ। ਉਹ ਬਾਤ ਇੱਕ ਵਾਰੀ ਆਇਆ, ਦੋ ਮੀਂਹ ਵੀ ਬਾਰਿਸ਼ ਆਈ ਬੜੀ ਲੱਥੀ ਹੋਈ। ਉਹ ਕਹਿੰਦੇ, "ਮਾਤਾ, ਅਜੇ ਤੈਨੂੰ ਕੁਛ ਨਹੀਂ ਮਿਲਿਆ?" ਮੈਂ ਕਿਹਾ, "ਨਹੀਂ।" ਆਂਹਦਾ, "ਚੰਗਾ ਮਾਤਾ, ਪਰਸੋਂ ਟਰੱਕ ਭਰੀ ਕੇ ਉਸ ਬਾਅਦ ਗਲੀ ਮਹੱਲੇ ਇੱਥੇ ਪਾਉਣ ਆਈ ਦਿੱਤਾ ਕਿ ਤੋੜਤਾ ਹੀ ਉਸ ਖੋਖਾ ਖਈ ਬਿਜਲੀ ਬੁਜਲੀ ਲਾ। ਫਿਰ ਮੰਨਣੀ ਪੈਂਦੀ ਮਾਰਕੀਟ ਵਾਲੇ ਦੀ, ਪਰ ਹੱਥ ਤਾਈਂ ਉਹ ਪਾ ਗਏ। ਇਹ ਤੇ ਦੋ ਚਾਦਰ ਫਗਵਾੜੇ ਤੋਂ ਬੰਦਾ ਆਇਆ, ਜਵਾਈ ਦਾ ਕੋਈ ਵਾਕਫ ਹੈ, ਉਹ ਪਾ ਕੇ।
ਉਹ ਛੱਤ ਪਾ ਗਿਆ?
ਉਹ ਦੋ ਤੋਂ ਉਹ ਪਾ ਗਿਆ, ਦੋ ਪਹਿਲੇ ਉਹ ਪਾ ਗਿਆ। ਪੰਚਕੂਲੇ ਦਾ ਬੰਦਾ ਹੈ। ਉਹ ਆਉਂਦਾ ਹੈ ਗੁਫੀਆ ਤੌਰ ਵਿੱਚ, ਮੈਨੂੰ ਪਤਾ ਨਹੀਂ ਲੱਗਦਾ, ਮੈਂ ਪੜ੍ਹੀ ਨਾ, ਉਹਦਾ ਨਾਮ ਹੀ ਨਹੀਂ ਦੱਸਿਆ ਉਸ ਨੂੰ, ਜਿਹੜਾ ਮਨੀ ਮਾਰੇ ਦਾ, ਉਹ ਨਾਮ ਮਨੀ ਮਾਰੇ ਦਾ ਨਾ, ਪੰਚਕੂਲੇ ਦਾ।
ਪੰਚਕੂਲੇ।
ਹਾਂ, ਪੰਚਕੂਲੇ।
ਪਰ ਜਿੱਦਾਂ ਹੁਣ ਆਹ ਕੰਮ ਕਰਦੇ ਪਏ ਹੋ ਤੁਸੀਂ, ਲੱਗਦਾ ਕਿ ਇਹ ਹੁਣ ਕੰਮ ਗਾਹਾਂ ਕਿੰਨੀ ਦੇਰ ਤੱਕ ਚੱਲੂਗਾ? ਕਿਉਂਕਿ ਤੁਹਾਡੀ ਉਮਰ ਵੀ ਕਾਫੀ ਜ਼ਿਆਦਾ ਹੋ ਚੁੱਕੀ ਹੋਈ ਹੈ।
ਛੱਡ ਦੇਣਾ ਮੈਂ ਤਾਂ ਨਹੀਂ, ਪਿਲਸਣ ਮੇਰੇ ਨਾਲ ਲੱਗ ਵੰਜੇ, ਮੈਂ ਘਰ ਬਹਿ ਬਸ ਰੋਟੀ ਖਾਣੇ ਜੋਗੀ ਮਿਲ ਜਾਵੇ। ਅੱਗੇ 1000 ਰੁਪਏ ਮਿਲਦੇ, ਉਹ 3 ਮਹੀਨੇ, ਉਹ ਵੀ ਬਾਤ ਅਜੇ ਆਈ ਨਹੀਂ, ਆਈ। ਉਹ ਵੀ 3
1000 ਰੁਪਏ ਜਿਹੜਾ ਪੈਨਸ਼ਨ ਦਾ, ਉਹ ਵੀ ਬੰਦ ਹੋ ਗਿਆ?
ਤੇ ਉਹ ਵੀ ਆਈ ਨਹੀਂ, 3 ਮਹੀਨੇ ਹੋ ਗਏ। ਆਂਹਦੇ ਨੇ ਜੇ ਆਈ ਨਹੀਂ, ਆਈ ਨਹੀਂ।
ਤੇ ਜੇਕਰ ਕੋਈ ਤੁਹਾਡੀ ਮਦਦ ਕਰਨ ਲਈ ਅੱਗੇ ਆਉਣਾ ਚਾਹਵੇ, ਤੇ ਤੁਹਾਨੂੰ ਕੀ ਲੱਗਦਾ ਕਿ ਤੁਹਾਡੀ ਕਿਸ ਤਰੀਕੇ ਮਦਦ ਹੋ ਸਕਦੀ ਹੈ?
ਸਬਜ਼ੀ ਵੀ ਲੈਣੀ, ਦੁੱਧ ਵੀ ਲੈਣਾ, ਕੱਪੜਾ ਵੀ ਲੈਣਾ। ਇਹ ਤੇ ਪੈਸੇ ਦੇਸਣ ਤੇ ਤਾਂ ਹੀ ਹੋਣੀ, ਪੈਸੇ ਨਾਲ ਚੀਜ਼ ਖਰੀਦਣੀ। ਹੁਣ ਦੁੱਧ ਲੈਣੀ ਹੈ ਤੇ ਤਾਂ ਵੀ ਜਿਹੜਾ ਚਾਹ ਵੀ, ਚੀਨੀ ਵੀ ਲੈਣੀ, ਹਰ ਚੀਜ਼ ਲੈਣੀ। ਅੱਗੇ ਤੇ ਕੰਮ ਆਈ ਆਪਣਾ, ਜਿੰਨਾ ਮਰਜ਼ੀ ਕਰ ਲਓ ਖਰਚਾ। ਹੁਣ ਮਹੀਨਾ ਮਹੀਨਾ ਜਵਾਈ ਰਹੇ, ਧੀਆਂ ਰਹੀਆਂ ਨੇ, ਇੱਥੇ ਹੀ ਬਿਮਾਰ ਹੋਏ ਨੇ, ਇੱਥੇ ਸਾਰਾ ਆਪੇ ਹੀ ਖਰਚਾ ਕੀਤਾ, ਸਭ ਨੂੰ ਪਤਾ ਹੈ। ਮੈਂ ਕੋਈ ਝੂਠ ਨਹੀਂ, ਮੈਂ ਮਾਰਨਾ, ਰੱਬ ਜਾਨ ਲੈ ਲੈਣੀ, ਆਪ ਹੀ ਸਾਰਾ ਕੀਤਾ। ਹੁਣ ਨਹੀਂ ਹਿੰਮਤ, ਜਵਾਬ ਦੇ।
ਮੈਂ ਤੁਹਾਡਾ ਪਿਛੋਕੜ ਕਿੱਥੋਂ ਹੈਗਾ, ਕਿਹੜੀ ਜਗ੍ਹਾ ਤੋਂ, ਪਿੱਛੋਂ ਕਿੱਥੋਂ ਤੁਸੀਂ?
ਪਿੱਛੋਂ ਸਰਗੋਧੇ ਦੇ ਨੇ ਮੇਰੇ ਪੇਕੇ।
ਸਰਗੋਧਾ, ਪਾਕਿਸਤਾਨ ਦੇ?
ਹਾਂ।
ਤੇ ਪਾਰਟੀਸ਼ਨ ਵੇਲੇ ਇੱਧਰ ਆਏ ਸੀ ਫਿਰ?
ਮੈਂ ਤੇ 2 ਸਾਲ ਦੀ ਆਸ ਕੇ ਸਾਲ ਦੀ, ਪਾਕਿਸਤਾਨ ਹਿੰਦੁਸਤਾਨ ਬਣਿਆ। ਮੇਰੇ ਤੋਂ ਵੱਡੀ ਆਈ, ਉਹ ਮਰ ਗਈ। ਭਰਾ ਮੇਰਾ ਮੰਜੀ ਤੇ ਪਿਆ, ਉਹਦਾ ਕੋਈ ਨਹੀਂ ਪਤਾ, ਹੁਣ ਫੋਨ ਆ ਜਾਵੇ, ਕੋਈ ਪਤਾ ਨਹੀਂ। ਉਹ ਮੇਰੇ ਤੋਂ ਵੀ ਛੋਟਾ ਹੈ, ਉਹ ਵੀ ਬਿਮਾਰ ਹੈ।
ਉਹ ਪੁੱਤਰ ਦਾ ਗਮ ਖਾ ਗਿਆ, ਪੁੱਤਰ ਮਰ ਗਿਆ ਜਵਾਨ। ਪੁੱਤਰ ਨਾ ਮਰਨ, ਜਵਾਨ ਪਰਨਿਆ, ਕੁੜੀ ਮੁੰਡਾ ਆਇਆ, ਉਹ ਪੁੱਤਰ ਮਰ ਗਿਆ, ਉਸ ਨੂੰ 3 ਸਾਲ ਹੋ ਗਏ ਮੰਜੀ 'ਚ ਪਿਆ। ਪੀਜੀਆਈ ਦਾ ਖਰੇ ਉਹਨਾਂ ਜਵਾਬ ਦਿੱਤਾ, ਪਰਸੋਂ ਲੈ ਗਏ ਘਰ।
ਚਲੋ, ਅਸੀਂ ਪ੍ਰਸ਼ਾਸਨ ਨਾਲ ਵੀ ਜ਼ਰੂਰ ਤੁਹਾਡਾ ਉਹ ਅਸੀਂ ਉਮੀਦ ਕਰਦੇ ਹਾਂ ਕਿ ਜੇ ਅਸੀਂ ਅੱਜ ਤੁਹਾਡੇ ਨਾਲ ਗੱਲ ਕੀਤੀ ਹੈ ਤੇ ਪ੍ਰਸ਼ਾਸਨ ਤੱਕ ਤੁਹਾਡੀ ਗੱਲ ਜਿਹੜੀ ਹੈ ਚੰਡੀਗੜ੍ਹ ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚੇ, ਔਰ ਉਮੀਦ ਇਹੀ ਕਰਾਂਗੇ ਕਿ ਚੰਡੀਗੜ੍ਹ ਪ੍ਰਸ਼ਾਸਨ ਤੁਹਾਡੀ ਕਿਤੇ ਨਾ ਕਿਤੇ ਮਦਦ ਜ਼ਰੂਰ ਕਰੇ, ਕਿਉਂਕਿ ਤੁਹਾਨੂੰ ਇਸ ਦੀ ਲੋੜ ਹੈ।
ਹੁਣ ਕੀ ਪਤਾ ਤੁਸੀਂ ਆਪ ਕਰੋਗੇ, ਮੈਂ ਤੇ ਪੜ੍ਹੀ ਹੋਈ ਨਾ, ਨਾ ਮੈਨੂੰ ਪਤਾ ਲੱਗਦਾ ਕਿਹਦਾ ਫੋਨ ਆਵੇ ਤਾਂ ਪਤਾ ਲੱਗਦਾ, ਸੁਣ ਲੈਣੀ, ਇਹ ਨਹੀਂ ਪਤਾ ਨਾ ਕਰਨ ਹੁੰਦਾ ਨਹੀਂ। ਜਾਂ ਤੇ ਜੇ ਕਰਨੀ ਨੇ ਤੇ ਕਰ ਦਿਓ। ਇਤਨੀ ਦੇਰ ਹੋ ਗਈ, ਪਤਾ ਨਹੀਂ ਕਹੀਂ ਛਿੱਕ ਛਿੱਕ ਕੇ ਲੈ ਗਏ ਕਿੱਥੇ, ਉਹ ਬਾਹਰਲਾ ਮੁਲਕ, ਉੱਥੇ ਤਾਈਂ ਫੋਟੋ ਗਏ, ਕੱਖ ਨਹੀਂ ਬਣਿਆ। 2 ਸਾਲ ਹੋ ਗਏ, 3 ਸਾਲ, ਕੱਖ ਨਹੀਂ ਬਣਿਆ।
ਸੋ ਤਸਵੀਰਾਂ ਅਸੀਂ ਤੁਹਾਨੂੰ ਸਰਦਾਰਨੀ ਸਤਵੰਤ ਕੌਰ ਹਣਾ ਦੀ ਦਿਖਾਈ, ਸਤਵੰਤ ਕੌਰ ਜੀ ਦੀ ਦਿਖਾਈ ਹੈ, ਮਾਤਾ ਜੀ ਨੇ, ਔਰ 80 ਤੋਂ 90 ਸਾਲ ਦੇ ਕਰੀਬ ਇਹਨਾਂ ਦੀ ਉਮਰ ਦੇਖਣ ਨੂੰ ਲੱਗ ਰਹੀ ਹੈ। 40 ਸਾਲ ਤੋਂ ਇਸ ਥਾਂ ਦੇ ਉੱਤੇ ਬੈਠੇ ਹੋਏ ਨੇ, ਔਰ ਸਿੱਧੇ ਤੌਰ ਦੇ ਉੱਤੇ ਕਹੀਏ ਤਾਂ ਕਿਉਂਕਿ ਇਹ ਜਿਹੜਾ ਕੰਮ ਹੈ, ਹੁਣ ਕਹਿੰਦੇ ਕਿ ਮੇਰੇ ਕੋਲ ਨਹੀਂ ਹੁੰਦਾ, ਕੰਮ ਖਤਮ ਵੀ ਹੋ ਚੁੱਕਿਆ ਹੋਇਆ। ਕਹਿੰਦੇ ਮਹੀਨੇ 2 ਮਹੀਨੇ ਬਾਅਦ ਕੋਈ ਅਗਰ ਆ ਜਾਵੇ ਤਾਂ ਉਹ ਇਹ ਕੰਮ ਕਰਵਾ ਲੈਂਦਾ ਹੈ, ਭਾਂਡੇ ਕਲੀ ਕਰਵਾ ਲੈਂਦਾ ਹੈ। ਕਹਿੰਦੇ ਘਰ ਦਾ ਗੁਜ਼ਾਰਾ ਜਿਹੜਾ ਔਖਾ ਹੋ ਚੁੱਕਿਆ ਹੋਇਆ। ਛੇ ਧੀਆਂ ਨੇ, ਉਹਨਾਂ ਦੇ ਆਪਦੇ ਘਰ ਵੀ ਨੇ, ਉਹਨਾਂ ਨੇ ਆਪਦਾ ਘਰ ਵੀ ਚਲਾਉਣਾ, ਪਰ ਪ੍ਰਸ਼ਾਸਨ ਤੋਂ ਕਿਤੇ ਨਾ ਕਿਤੇ ਗੁਹਾਰ ਜ਼ਰੂਰ ਲਗਾ ਰਹੇ ਨੇ ਕਿ 2 ਸਾਲ ਹੋ ਗਏ, ਬਹੁਤ ਸਾਰੇ ਕਹਿੰਦੇ ਕਿ ਸੰਦੇਸ਼ ਵੀ ਦੇਣ ਦੀ ਕੋਸ਼ਿਸ਼ ਕੀਤੀ ਆ, ਪਰ ਪ੍ਰਸ਼ਾਸਨ ਤੋਂ ਕੋਈ ਮਦਦ ਜਿਹੜੀ ਹੈ ਇਹਨਾਂ ਦੀ ਉਮਰ ਨੂੰ ਦੇਖਦੇ ਹੋਏ ਹਾਲੇ ਤੱਕ ਇੱਥੇ ਨਹੀਂ ਪਹੁੰਚ ਪਾਈ ਹੈ। ਔਰ ਉਮੀਦ ਕਰਦੇ ਹਾਂ ਕਿ ਅੱਜ ਜਦੋਂ ਅਸੀਂ ਇਹ ਖਬਰ ਕਰ ਰਹੇ ਹਾਂ ਤਾਂ ਪ੍ਰਸ਼ਾਸਨ ਜਿਹੜੀ ਹੈ ਉਹ ਜ਼ਰੂਰ ਜਾਗੇਗੀ, ਪ੍ਰਸ਼ਾਸਨ ਜਿਹੜਾ ਜ਼ਰੂਰ ਜਾਗੇਗਾ ਔਰ ਮਾਤਾ ਜੀ ਦੀ ਮਦਦ ਲਈ ਕਿਤੇ ਨਾ ਕਿਤੇ ਜ਼ਰੂਰ ਅੱਗੇ ਆਏਗਾ, ਔਰ ਜਿੰਨੇ ਕਿਤੇ ਨਾ ਕਿਤੇ ਜੋ ਹੋ ਸਕੇ ਤਾਂ ਮਦਦ ਜਿਹੜੀ ਹੈ ਉਹ ਹਰ ਕੋਈ ਕਰਨ ਦੀ ਜ਼ਰੂਰ ਕੋਸ਼ਿਸ਼ ਕਰੇ, ਕਿਉਂਕਿ ਇਹ ਇੱਕ ਅਜਿਹਾ ਕੰਮ ਹੈ, ਇੱਕ ਵਿਰਾਸਤ ਹੈ, ਪਿੱਤਲ ਦੇ ਭਾਂਡਿਆਂ ਦੀ ਵਿਰਾਸਤ ਹੈ, ਔਰ ਇਹ ਵਿਰਾਸਤ ਨੂੰ ਜਿਉਂਦਾ ਰੱਖਣਾ ਜਿਹੜਾ ਉਹ ਬੇਹੱਦ ਜ਼ਰੂਰੀ ਹੈ। ਕੁਝ ਲੋਕ ਤਾਂ ਇਹਨਾਂ ਨੂੰ ਚਮਕਾਉਂਦੇ ਨੇ, ਕੁਝ ਲੋਕ ਤਾਂ ਇਹ ਪਿੱਤਲ ਦੇ ਭਾਂਡਿਆਂ ਨੂੰ ਕਲੀ ਕਰਕੇ ਚਮਕ ਲਿਆਉਂਦੇ ਨੇ, ਪਰ ਇਹਨਾਂ ਭਾਂਡਿਆਂ ਦੇ ਉੱਤੇ ਚਮਕ ਲਿਆਉਣ ਵਾਲੇ ਦੇ ਚਿਹਰੇ ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਆ ਉਹ ਚਮਕ ਬਿਲਕੁਲ ਜਾ ਚੁੱਕੀ ਹੋਈ ਹੈ। ਔਰ ਇਹਨਾਂ ਚਿਹਰਿਆਂ ਦੇ ਉੱਤੇ ਜੇਕਰ ਖੁਸ਼ੀ ਲਿਆਉਣੀ ਹੈ ਤਾਂ ਕਦਮ ਜਿਹੜੇ ਨੇ ਉਹ ਜ਼ਰੂਰ ਚੱਕਣੇ ਪੈਣਗੇ, ਔਰ ਉਸ ਦੇ ਲਈ ਜਿਹੜਾ ਕਿਤੇ ਨਾ ਕਿਤੇ ਪ੍ਰਸ਼ਾਸਨ, ਜਿਸ ਤਰੀਕੇ ਨਾਲ ਮਾਤਾ ਜੀ ਨੇ ਕਿਹਾ ਕਿ ਪ੍ਰਸ਼ਾਸਨ ਨੂੰ ਅੱਗੇ ਜਿਹੜਾ ਉਹ ਜ਼ਰੂਰ ਆਉਣਾ ਚਾਹੀਦਾ। ਕੈਮਰਾ ਪਰਸਨ ਰਜਤ ਦੇ ਨਾਲ ਸਾਹਿਲ ਨਰੂਲਾ, living India news, ਚੰਡੀਗੜ੍ਹ।